ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਸਾਨੂੰ ਕਿਵੇਂ ਪਤਾ ਚੱਲੇਗਾ ਕਿ ਅਸੀਂ ਕਿਹੜੇ ਪੀਰ ਦੀ ਸੇਵਾ ਕਰੀਏ, ਕਿਹੜਾ ਪੀਰ ਸਾਨੂੰ ਲੱਗਦਾ ਹੈ, ਕਿਹਦਾ ਪਹਿਰਾ ਸਾਡੇ ਨਾਲ ਰਹਿੰਦਾ ਹੈ। ਸੋ ਅੱਜ ਆਪਾਂ ਇਹਦੇ ਬਾਰੇ ਗੱਲ ਕਰਨੀ ਆ ਜੀ। ਬਹੁਤ ਆਸਾਨ ਤਰੀਕਾ ਹੈ ਇਹ ਸਭ ਕੁਝ ਪਤਾ ਲਗਾਉਣ ਦਾ। ਸੋ ਜਿਨ੍ਹਾਂ ਨੂੰ ਨਹੀਂ ਕੁਝ ਸਮਝ ਆਉਂਦੀ ਕੋਈ ਗੱਲ, ਉਹ ਇਹ ਵੀਡੀਓ ਨੂੰ ਜ਼ਰੂਰ ਪੂਰੀ ਸੁਣ ਲੈਣ। ਸੋ ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ। ਸੋ ਕਮੈਂਟਾਂ ਦੇ ਵਿੱਚੋਂ ਵੀ ਕਈ ਮਸਲੇ ਹੱਲ ਤੁਹਾਡੇ ਹੋ ਸਕਦੇ ਆ, ਸੋ ਉਹਨਾਂ ਨੂੰ ਵੀ ਧਿਆਨ ਦੇ ਨਾਲ ਸੁਣਿਆ ਕਰੋ ਜੀ। ਸੋ ਇਹ ਨਾ ਸੋਚੋ ਕਿ ਇਹ ਕਿਸੇ ਦਾ ਸਵਾਲ ਹੈ, ਇਹਨੂੰ ਸੁਣਨਾ ਨਹੀਂ, ਉਹਦੇ ਵਿੱਚੋਂ ਵੀ ਕੋਈ ਨਾ ਕੋਈ ਗੱਲ ਤੁਹਾਡੇ ਕੰਮ ਦੀ ਹੋ ਸਕਦੀ ਹੈ, ਇਸ ਲਈ ਇਹ ਵੀਡੀਓ ਪੂਰੀ ਸੁਣਿਆ ਕਰੋ। ਸੋ ਜਦੋਂ ਵੀ ਕੋਈ ਕੰਮ ਜਾਂ ਕਰਮ ਕਰਨ ਲੱਗੀਏ, ਮਨ ਲਗਾ ਕੇ ਕਰਨਾ ਚਾਹੀਦਾ ਹੈ, ਲਾਭ ਫਿਰ ਜ਼ਰੂਰ ਮਿਲਦਾ, ਕਿਉਂਕਿ ਜੇਕਰ ਅਸੀਂ ਮਨ ਲਗਾ ਕੇ ਕੰਮ ਕਰਾਂਗੇ, ਚਾਹੇ ਕੋਈ ਕਰਮ ਕਰਾਂਗੇ, ਤਾਂ ਪਰਮਾਤਮਾ ਦੇਖਦਾ ਹੈ। ਸੋ ਪਰਮਾਤਮਾ ਪਲ ਪਲ ਦਾ ਸਾਡਾ ਹਿਸਾਬ ਰੱਖਦਾ ਹੈ ਕਿ ਅਸੀਂ ਕਿੰਨਾ ਕੁ ਮਨ ਲਗਾਉਂਦੇ ਹਾਂ, ਕਿੰਨੀ ਕੁ ਮਿਹਨਤ ਕਰਦੇ ਹਾਂ, ਅਤੇ ਲਾਭ ਵੀ ਉਨਾ ਹੀ ਪਾਉਂਦੇ ਹਾਂ ਜੀ। ਸੋ ਇੱਥੇ ਹੁਣ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ 'ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਆ ਕਰੋ ਜੀ। ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸ ਦਈਏ।
ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਕੁਝ ਦਿਨਾਂ ਤੋਂ ਮੈਨੂੰ ਕਾਂ ਬਹੁਤ ਨਜ਼ਰ ਆਉਣ ਲੱਗ ਪਏ, ਪਹਿਲਾਂ ਇਸ ਤਰ੍ਹਾਂ ਨਹੀਂ ਹੁੰਦੀ ਸੀ, ਇਹਦੇ ਬਾਰੇ ਦੱਸੋ। ਸੋ ਦੇਖੋ, ਇਹ ਤਾਂ ਹੁਣ ਸਾਨੂੰ ਕਮੈਂਟ ਕੁਝ ਸਮਝ ਨਹੀਂ ਆਇਆ ਕਿ ਸੁਪਨੇ ਵਿੱਚ ਤੁਹਾਨੂੰ ਕਾਂ ਨਜ਼ਰ ਆਉਂਦੇ ਹੈ ਜਾਂ ਫਿਰ ਵੈਸੇ ਹੀ। ਸੋ ਗੱਲ ਆਪਣੀ ਚੰਗੀ ਤਰ੍ਹਾਂ ਰੱਖਿਆ ਕਰੋ ਤਾਂ ਕਿ ਸਮਝ ਵਿੱਚ ਆ ਸਕੇ। ਜੇਕਰ ਸੁਪਨੇ ਵਿੱਚ ਕਾਂ ਨਜ਼ਰ ਆਉਂਦੇ ਆ ਤਾਂ ਫਿਰ ਤੁਸੀਂ ਹਰ ਰੋਜ਼ ਕਾਵਾਂ ਨੂੰ ਇੱਕ ਮਿੱਠੀ ਰੋਟੀ ਸਵੇਰ ਨੂੰ ਬਣਾ ਕੇ ਜ਼ਰੂਰ ਪਾਓ। ਜਿਹਨੂੰ ਇਹ ਪ੍ਰੋਬਲਮ ਹੈ, ਸੋ ਉਹ ਆਪਣਾ ਹੱਥ ਲਗਾ ਕੇ ਪਾ ਸਕਦਾ ਆ। ਅਤੇ ਜੇਕਰ ਕੋਈ ਲੇਡੀਜ਼ ਨੂੰ ਇਹ ਸੁਪਨਾ ਆ ਰਿਹਾ ਆ ਤਾਂ ਫਿਰ ਤੁਸੀਂ ਪਹਿਲੀ ਰੋਟੀ ਮਿੱਠੀ ਬਣਾਇਆ ਕਰੋ। ਸੋ ਖੰਡ ਪਾ ਕੇ ਬਣਾ ਲਈ, ਫਿਰ ਉਹ ਚੂਰ ਕੇ ਤੁਸੀਂ ਬਨੇਰੇ 'ਤੇ ਰੱਖ ਸਕਦੇ ਆ, ਉਹਦੇ ਨਾਲ ਵੀ ਇਹ ਤੁਹਾਡੇ ਮਸਲੇ ਦਾ ਹੱਲ ਹੋ ਸਕਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇਹਨਾਂ ਨੇ ਬਹੁਤ ਪਿਆਰਾ ਕਮੈਂਟ ਕੀਤਾ ਹੋਇਆ ਆ। ਪਹਿਲਾਂ ਤਾਂ ਇਹਨਾਂ ਨੇ ਪੀਰਾਂ ਫਕੀਰਾਂ ਦੇ ਜੈਕਾਰੇ ਹੀ ਲਗਾਏ ਹੋਏ ਆ, ਲਾਡੀ ਸਾਈਂ ਜੀ ਦਾ, ਲੱਖ ਦਾਤਾ ਪੀਰ ਜੀ ਦਾ, ਸਾਈਂ ਲੋਕਾਂ ਦਾ, ਮਾਤਾ ਸ਼ਾਮ ਕੌਰ ਮੋਹਣੀ ਜੀ ਦਾ। ਸੋ ਇਹ ਕਹਿੰਦੇ ਨੇ ਕਿ ਸਿਸਟਰ ਜੀ, ਤੁਹਾਨੂੰ ਰੱਬ ਖੁਸ਼ ਰੱਖੇ ਅਤੇ ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਸੁਣਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਦੁਆਵਾਂ ਦੇ ਨਾਲ ਹੀ ਆਪਾਂ ਇੰਨੀ ਕੁ ਹਿੰਮਤ ਕਰ ਪਾਉਂਦੇ ਹਾਂ ਕਿ ਹਰ ਰੋਜ਼ ਇੱਕ ਵੀਡੀਓ ਅਪਲੋਡ ਕਰ ਦਈਦੀ ਆ। ਪਰ ਕਈ ਵਾਰ ਵੀਡੀਓ ਨਹੀਂ ਬਣਾ ਹੁੰਦੀ, ਕੱਲ੍ਹ ਵੀਡੀਓ ਨਹੀਂ ਪਾਈ, ਇੱਥੇ ਮਾਫੀ ਵੀ ਚਾਹੁੰਦੇ ਆ ਜਿਹੜੀਆਂ ਰੂਹਾਂ ਨੇ ਕੱਲ੍ਹ ਇੰਤਜ਼ਾਰ ਕੀਤਾ ਹੈ ਜੀ। ਸੋ ਕਈ ਮਜਬੂਰੀਆਂ ਹੁੰਦੀਆਂ ਹੈ, ਜਿਸ ਦਿਨ ਵੀਡੀਓ ਨਹੀਂ ਪੈਂਦੀ ਉਸ ਦਿਨ ਲਈ ਅਸੀਂ ਮਾਫੀ ਚਾਹੁੰਦੇ ਹਾਂ ਹੱਥ ਜੋੜ ਕੇ। ਸੋ ਇਹਨਾਂ ਦਾ ਵੀ ਕਮੈਂਟ ਹਰ ਇੱਕ ਵੀਡੀਓ 'ਤੇ ਆਉਂਦਾ ਹੈ ਜੀ, ਅਤੇ ਇਹ ਲਿਖਦੇ ਨੇ ਕਿ ਅਸੀਂ ਪੂਰੀ ਵੀਡੀਓ ਸੁਣੀ ਦੀ ਆ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵੀਡੀਓ ਨੂੰ ਪੂਰੀ ਸੁਣੋਗੇ ਤਾਂ ਫਾਇਦਾ ਤੁਹਾਨੂੰ ਹੀ ਮਿਲਣਾ ਆ, ਕਿਉਂਕਿ ਕੰਮ ਦੀ ਗੱਲ ਧਿਆਨ ਦੇ ਨਾਲ ਹੀ ਸੁਣੀ ਸਮਝੀ ਜਾ ਸਕਦੀ ਆ। ਗੱਲ ਸੁਣ ਕੇ ਉਹਨੂੰ ਸਮਝਣਾ ਬਹੁਤ ਜ਼ਰੂਰੀ ਆ। ਸਮਝੋਗੇ ਤਾਂ ਜ਼ਿੰਦਗੀ ਵਿੱਚ ਬਦਲਾਵ ਆਉਣਾ ਸ਼ੁਰੂ ਹੋ ਜਾਵੇਗਾ ਜੀ। ਸੋ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗੇ ਰਹੋ। ਸੋ ਬਾਕੀ ਤੁਹਾਡੀਆਂ ਅਸੀਸਾਂ ਦੇ ਨਾਲ ਹੀ ਅਸੀਂ ਵੀ ਹਿੰਮਤ ਕਰਦੇ ਹਾਂ ਕਿ ਇੱਕ ਵੀਡੀਓ ਹੋਰ ਹਰ ਰੋਜ਼ ਅਪਲੋਡ ਕੀਤੀ ਜਾਵੇ। ਸੋ ਇਹ ਬਰਨਾਲੇ ਤੋਂ ਨੇ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਇਹਨਾਂ ਨੇ ਕਮੈਂਟਾਂ ਵਿੱਚ ਲਿਖਿਆ ਹੈ ਕਿ ਜੇਕਰ ਕੋਈ ਸੁੱਖ ਸੁੱਖ ਲਈ ਹੋਵੇ ਪਰ ਬਾਅਦ ਵਿੱਚ ਭੁੱਲ ਜਾਈਏ ਤੇ ਉਹ ਸੁਪਨੇ ਵਿੱਚ ਵੀ ਯਾਦ ਨਾ ਆਵੇ ਤਾਂ ਫਿਰ ਕੀ ਹੱਲ ਹੋ ਸਕਦਾ ਆ? ਸੋ ਦੇਖੋ ਜੀ, ਪਹਿਲਾਂ ਤਾਂ ਇੱਥੇ ਇਹ ਸਲਾਹ ਦੇਵਾਂਗੇ ਕਿ ਗੱਲ ਗੱਲ 'ਤੇ ਕਦੇ ਸੁੱਖਣਾ ਸੁੱਖੋ ਨਾ, ਕਿਉਂਕਿ ਸੁੱਖਣਾ ਪੂਰੀ ਤਾਂ ਹੋ ਜਾਂਦੀ ਆ ਪਰ ਇਨਸਾਨ ਅਣਗਹਿਲੀ ਕਰ ਲੈਂਦਾ ਹੈ, ਭੁੱਲ ਜਾਂਦਾ ਹੈ ਜਾਂ ਫਿਰ ਯਾਦ ਵੀ ਹੁੰਦਾ ਹੈ ਪਰ ਉਹ ਸੁੱਖ ਨੂੰ ਲਾਉਂਦਾ ਨਹੀਂ। ਸੋ ਇਸ ਕਰਕੇ ਸੁੱਖ ਸੁੱਖਣੀ ਨਹੀਂ ਚਾਹੀਦੀ। ਜੇਕਰ ਜ਼ਿਆਦਾ ਹੀ ਕੋਈ ਮੁਸੀਬਤ ਹੋਵੇ, ਵੱਡਾ ਕੰਮ ਹੈ ਅੜਿਆ ਹੋਇਆ, ਨਹੀਂ ਸਮਝ ਆ ਰਹੀ, ਉਸ ਸਮੇਂ ਸੁੱਖ ਸੁੱਖ ਲਓ ਪਰ ਉਹ ਸੁੱਖ ਨੂੰ ਲਾਉਣ ਦੀ ਕੋਸ਼ਿਸ਼ ਕਰੋ। ਜੇਕਰ ਕੋਈ ਸੁੱਖ ਸੁੱਖੀ ਹੋਈ ਆ, ਭੁੱਲ ਗਏ ਹੋ, ਤਾਂ ਫਿਰ ਉੱਥੇ ਤੁਹਾਨੂੰ ਹਰ ਰੋਜ਼ ਦੋ ਟਾਈਮ ਮਾਲਕ ਅੱਗੇ ਬੈਠ ਕੇ ਮਾਫੀ ਮੰਗਣੀ ਪਵੇਗੀ। ਜਦੋਂ ਤੁਸੀਂ ਮਾਫੀ ਮੰਗਦੇ ਜਾਓਗੇ, ਮੰਗਦੇ ਜਾਓਗੇ, ਉਹ ਇੱਕ ਨਾ ਇੱਕ ਦਿਨ ਜ਼ਰੂਰ ਬਖਸ਼ ਦਿੰਦਾ ਹੈ, ਮਾਫ ਕਰ ਦਿੰਦਾ ਹੈ। ਸੋ ਫਿਰ ਤੁਹਾਨੂੰ ਕੋਈ ਜੇਕਰ ਸੁੱਖ ਤੁਸੀਂ ਸੁੱਖੀ ਹੋਈ ਆ, ਯਾਦ ਨਹੀਂ ਆ ਰਹੀ, ਤਾਂ ਉਹ ਵੀ ਯਾਦ ਉਹ ਮਾਲਕ ਸੁਪਨੇ ਰਾਹੀਂ ਕਰਾ ਦੇਵੇਗਾ ਜਾਂ ਕਿਸੇ ਦੇ ਨਾ ਕਿਸੇ ਦੇ ਥਰੂ ਮੂਹਰੇ ਗੱਲ ਘੁੰਮ ਘੁਮਾ ਕੇ ਲੈ ਆਵੇਗਾ। ਸੋ ਮਾਫੀ ਜਦੋਂ ਅਸੀਂ ਮੰਗਦੇ ਜਾਂਦੇ ਹਾਂ ਤਾਂ ਇੱਕ ਦਿਨ ਮਾਫੀ ਜ਼ਰੂਰ ਮਿਲਦੀ। ਜਿਸ ਤਰ੍ਹਾਂ ਹੁਣ ਆਪਾਂ ਦੁਨਿਆਵੀ ਹਿਸਾਬ ਨਾਲ ਦੇਖੀਏ ਕਿ ਜਦੋਂ ਕੋਈ ਗਲਤੀ ਕਰਦੇ ਹਾਂ ਅਤੇ ਘਰਦਿਆਂ ਤੋਂ ਮਾਫੀ ਮੰਗ ਲੈਂਦੇ ਹਾਂ ਅਤੇ ਉਹ ਬਖਸ਼ਿਆ ਜਾਂਦਾ ਹੈ, ਇਸੇ ਤਰ੍ਹਾਂ ਪਰਮਾਤਮਾ ਵੀ ਬਖਸ਼ ਦਿੰਦਾ ਹੈ। ਸੋ ਇਹਦਾ ਇੱਕ ਇਹੀ ਹੱਲ ਹੈ। ਅਤੇ ਬਾਕੀ ਇੱਥੇ ਧਿਆਨ ਰੱਖਿਆ ਕਰੋ ਜੀ, ਕੋਈ ਇਹੋ ਜਿਹੀ ਗਲਤੀ ਕਦੇ ਨਾ ਹੀ ਕੀਤੀ ਜਾਵੇ ਤਾਂ ਚੰਗੀ ਗੱਲ ਹੈ। ਜਦੋਂ ਹਰ ਰੋਜ਼ ਤੁਸੀਂ ਮਾਫੀ ਮੰਗਣ ਲੱਗੋਗੇ ਤਾਂ ਫਿਰ ਪਰਮਾਤਮਾ ਨੇ ਰਸਤਾ ਦਿਖਾਲ ਹੀ ਦੇਣਾ। ਦਿਲੋਂ ਮਾਫੀ ਮੰਗਣੀ ਆ, ਧਿਆਨ ਲਾ ਕੇ, ਉੱਪਰਲੇ ਮਨੋਂ ਕਦੇ ਵੀ ਸੇਵਾ ਕੀਤੀ ਸਵੀਕਾਰ ਨਹੀਂ ਕੀਤੀ ਜਾਂਦੀ। ਸੋ ਇਸ ਕਰਕੇ ਮਨ ਲਗਾ ਕੇ ਸੇਵਾ ਕਰਨੀ ਆ, ਧਿਆਨ ਦੇ ਨਾਲ ਸੁਰਤੀ ਲਗਾ ਕੇ ਫਿਰ ਤੁਸੀਂ ਮਾਫੀ ਮੰਗਣੀ ਆ, ਹਾਜ਼ਰ ਨਾਜ਼ਰ ਸਮਝ ਕੇ ਉਹਨਾਂ ਨੂੰ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ।
ਸੋ ਇੱਥੇ ਇੱਕ ਹੋਰ ਕਮੈਂਟ ਇਹ ਵੀ ਸ਼ਾਇਦ ਇਹਨਾਂ ਦਾ ਹੀ ਆ। ਸੋ ਇਹ ਲਿਖਦੇ ਆ ਕਿ ਦੇਵਤਿਆਂ ਦੀ ਸੇਵਾ ਕਰ ਸਕਦੇ ਆ, ਕਿਸ ਤਰ੍ਹਾਂ ਸ਼ੁਰੂ ਕਰਨੀ ਇਹ ਵੀ ਦੱਸ ਦਿਓ ਤੇ ਨਾਲ ਬਾਣੀ ਪੜ੍ਹ ਸਕਦੇ ਆ। ਸੋ ਕੋਈ ਵੀ ਮਾਲਕ ਇਹ ਨਹੀਂ ਕਹਿੰਦਾ ਹੈ ਕਿ ਤੂੰ ਸਿਰਫ ਮੈਨੂੰ ਹੀ ਮੰਨ, ਕਿਸੇ ਹੋਰ ਦਾ ਨਾਮ ਨਾ ਲੈ। ਸੋ ਇੰਨਾ ਕੁ ਹੈ ਕਿ ਸਜਦਾ ਸਲਾਮ ਸਾਰਿਆਂ ਨੂੰ ਕਰਨਾ ਚਾਹੀਦਾ, ਪਹਿਲ ਇੱਕ ਨੂੰ ਹੀ ਦੇਣੀ ਪਵੇਗੀ। ਜਦੋਂ ਤੁਸੀਂ ਇੱਕ ਨੂੰ ਪਹਿਲ ਦਓਗੇ ਤਾਂ ਫਿਰ ਉਹਨੂੰ ਫਿਕਰ ਹੁੰਦਾ ਹੈ, ਫਿਰ ਤੁਹਾਡੇ ਦੁੱਖ ਸੁੱਖ ਵਿੱਚ ਉਹ ਖੜ੍ਹਦਾ ਹੈ। ਜਦੋਂ ਅਸੀਂ ਥਾਂ ਥਾਂ 'ਤੇ ਪਹਿਲ ਦਿੰਦੇ ਫਿਰੋਂਗੇ, ਹਰ ਇੱਕ ਅੱਗੇ ਝੋਲੀ ਅੱਡਦੇ ਫਿਰਾਂਗੇ, ਤਾਂ ਇਸ ਤਰ੍ਹਾਂ ਕੋਈ ਵੀ ਬਾਂਹ ਨਹੀਂ ਫੜਦਾ। ਸੋ ਇੱਕ ਦੇ ਹੋ ਕੇ ਬਹਿਣਾ ਪਵੇਗਾ। ਸਜਦਾ ਸਲਾਮ ਤੁਸੀਂ ਸਾਰਿਆਂ ਨੂੰ ਕਰ ਸਕਦੇ ਆ। ਪੀਰਾਂ ਦੀ ਸੇਵਾ ਕਰਦੇ ਹੋ ਤਾਂ ਨਾਲ ਜੇਕਰ ਬਾਣੀ ਪੜ੍ਹਨ ਦਾ ਮਨ ਹੈ ਤੁਸੀਂ ਪੜ੍ਹ ਸਕਦੇ ਆ, ਪਰ ਅਹੁਦਾ ਇੱਕ ਨੂੰ ਹੀ ਦੇਣਾ ਪੈਣਾ ਆ। ਇੱਕ ਬੇੜੀ ਵਿੱਚ ਪੈਰ ਰੱਖੋਗੇ ਤਾਂ ਪਾਰ ਲੱਗੋਗੇ ਜੀ। ਸੋ ਬਾਕੀ ਦੇਵੀ ਦੇਵਤਿਆਂ ਦੀ ਇੱਥੇ ਗੱਲ ਕੀਤੀ ਹੈ ਕਿ ਸੇਵਾ ਕਿਸ ਤਰ੍ਹਾਂ ਸ਼ੁਰੂ ਕਰੀਏ। ਸੋ ਉਹ ਤੁਹਾਡੀ ਮਨ ਦੀ ਇੱਛਾ ਹੈ ਕਿ ਤੁਸੀਂ ਕਿਹੜੇ ਦੇਵਤੇ ਦੀ ਸੇਵਾ ਕਰਨੀ ਆ, ਤੁਸੀਂ ਉਸ ਢੰਗ ਨਾਲ ਕਰ ਸਕਦੇ ਆ, ਕਿਉਂਕਿ ਆਪਾਂ ਜਾਣਦੇ ਹੀ ਹੁੰਦੇ ਆ ਕਿ ਕਿਹੜੇ ਦੇਵਤੇ ਦੀ ਕਿਸ ਤਰ੍ਹਾਂ ਸੇਵਾ ਕਰਨੀ ਹੈ।
ਸੋ ਹੁਣ ਆਪਾਂ ਨੂੰ ਪਤਾ ਨਹੀਂ ਕਿ ਕਿਹੜੇ ਦੇਵਤੇ ਦੀ ਸੇਵਾ ਕਰਨੀ, ਤਾਂ ਇਸ ਤਰ੍ਹਾਂ ਆਪਾਂ ਕੁਝ ਵੀ ਦੱਸ ਨਹੀਂ ਸਕਦੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੇ ਘਰ 'ਤੇ ਦੇਸ਼ ਨਾਗ ਦਾ ਪਹਿਰਾ ਹੈ, ਸ਼ਾਇਦ ਇਹਨੇ ਸ਼ੇਸ਼ ਨਾਗ ਲਿਖਣਾ ਸੀ। ਸੋ ਇਹ ਲਿਖਦੇ ਨੇ ਕੀ ਕਰਨਾ ਚਾਹੀਦਾ ਹੈ। ਸੋ ਨਾਮ ਹੈ ਗੁਰਪ੍ਰੀਤ। ਸੋ ਦੇਖੋ ਗੁਰਪ੍ਰੀਤ ਜੀ, ਜੇਕਰ ਆਪਾਂ ਮਾਲਕ ਦੀ ਸੇਵਾ ਕਰਾਂਗੇ, ਜਿਨ੍ਹਾਂ ਦੀ ਵੀ ਸੇਵਾ ਕਰ ਰਹੇ ਹਾਂ, ਉਹਨਾਂ ਦਾ ਪਹਿਰਾ ਫਿਰਕਾ ਤਾਂ ਹੋਣਾ ਹੀ ਹੈ। ਇਹਦੇ ਲਈ ਆਪਾਂ ਨੂੰ ਹੋਰ ਕੁਝ ਵੀ ਨਹੀਂ ਕਰਨਾ ਚਾਹੀਦਾ। ਕੀ ਕਰਨਾ ਚਾਹੀਦਾ ਆਪਾਂ ਨੂੰ? ਕੁਝ ਵੀ ਨਹੀਂ, ਕਿਉਂਕਿ ਜਿਹਦੀ ਅਸੀਂ ਸੇਵਾ ਕਰਾਂਗੇ ਉਹਦਾ ਪਹਿਰਾ ਤਾਂ ਹੋਵੇਗਾ ਹੀ। ਜੇਕਰ ਤੁਸੀਂ ਨਾਗਾਂ ਦੀ ਸੇਵਾ ਕਰਦੇ ਹੋ, ਸ਼ੇਸ਼ਨਾਗ ਦੀ ਸੇਵਾ ਕਰਦੇ ਹੋ, ਤਾਂ ਪਹਿਰਾ ਫਿਰ ਜ਼ਰੂਰ ਹੋਵੇਗਾ ਘਰ 'ਤੇ। ਸਗੋਂ ਚੰਗੀ ਗੱਲ ਹੈ ਕਿ ਮਾਲਕ ਦਾ ਪਹਿਰਾ ਹੈ, ਤੁਹਾਨੂੰ ਪਤਾ ਵੀ ਹੈ। ਸੋ ਹੋਰ ਇਹਦੇ ਲਈ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ। ਜੋ ਨਿਯਮ ਦੇ ਨਾਲ ਤੁਸੀਂ ਸੇਵਾ ਨਿਯਮ ਦੇ ਨਾਲ ਕਰਦੇ ਹੋ, ਉਸੇ ਤਰ੍ਹਾਂ ਸੇਵਾ ਕਰਦੇ ਜਾਓ, ਮਾਲਕ ਭਲੀ ਕਰਦਾ ਹੈ।
ਸੋ ਹੁਣ
ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰ ਲਈਏ ਜੀ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ। ਸੋ ਅੱਜ ਦਾ ਵਿਸ਼ਾ ਹੈ ਕਿ ਸਾਨੂੰ ਪਤਾ ਕਿਵੇਂ ਲੱਗੇਗਾ ਕਿ ਕਿਹੜੇ ਮਾਲਕ ਦਾ ਪਿਆਰ ਹੈ ਸਾਡੇ ਨਾਲ ਤੇ ਕਿਹੜਾ ਮਾਲਕ ਸਾਡੇ 'ਤੇ ਰਹਿਮਤਾਂ ਕਰਦਾ ਹੈ, ਕਿਹੜੇ ਪੀਰ ਦੀ ਕਿਰਪਾ ਹੈ। ਸੋ ਪੀਰਾਂ ਫਕੀਰਾਂ ਦੀ ਕਿਰਪਾ, ਪੀਰ ਫਕੀਰ ਇੱਕ ਹੀ ਹੁੰਦੇ ਆ, ਸੋ ਵੱਖ-ਵੱਖ ਰੂਪਾਂ ਦੇ ਵਿੱਚ ਜ਼ਰੂਰ ਬੈਠੇ ਹੋਏ ਆ। ਤੇ ਕਿਵੇਂ ਅਸੀਂ ਪਤਾ ਲਗਾਉਣਾ ਹੈ, ਉਹ ਗੱਲ ਨੂੰ ਹੁਣ ਤੁਸੀਂ ਧਿਆਨ ਦੇ ਨਾਲ ਸੁਣ ਲਓ ਜੀ। ਸੋ ਪਹਿਲੀ ਤਾਂ ਗੱਲ ਇੱਥੇ ਇਹ ਕਰਾਂਗੇ ਕਿ ਜਦੋਂ ਵੀ ਸਾਡਾ ਕਿਸੇ ਨਾਲ ਪਿਆਰ ਪਵੇਗਾ, ਉਦੋਂ ਨੂੰ ਝੁਕਾਵ ਸਾਡਾ ਜ਼ਿਆਦਾ ਹੋ ਜਾਂਦਾ। ਇੱਥੋਂ ਹੀ ਸਮਝ ਲੈਣਾ ਚਾਹੀਦਾ ਕਿ ਸਾਡਾ ਝੁਕਾਵ ਕਿਸ ਤਰਫ ਹੈ ਤੇ ਸਮਝ ਲਓ ਕਿ ਇਸੇ ਪੀਰ ਫਕੀਰ ਦਾ ਸਾਡੇ 'ਤੇ ਹੱਥ ਹੈ। ਜੋ ਇੱਕ ਮੇਨ ਸੰਕੇਤ ਮਿਲਦਾ ਹੈ, ਉਹ ਉਹਨਾਂ ਦੇ ਵਸਤਰਾਂ ਤੋਂ ਮਿਲਦਾ ਹੈ ਜਿਨ੍ਹਾਂ ਦੀ ਤੁਸੀਂ ਸੇਵਾ ਕਰਦੇ ਹੋ। ਸੋ ਕਈ ਵਾਰ ਕੀ ਹੁੰਦਾ ਆ, ਕੋਈ ਰੂਹ ਦਾ ਕਿਤੇ ਹਿਸਾਬ ਕਿਤਾਬ ਲਿਖਿਆ ਹੁੰਦਾ ਹੈ, ਕੋਈ ਦਾ ਕਿਤੇ ਲਿਖਿਆ ਹੁੰਦਾ ਹੈ। ਹੁਣ ਆਪਾਂ ਪਰਿਵਾਰ ਵਿੱਚੋਂ ਸਾਰੇ ਜਣੇ ਇੱਕ ਥਾਂ 'ਤੇ ਜਾ ਰਹੇ ਹਾਂ, ਕੋਈ ਘਰ ਦੀ ਇਹੋ ਜਿਹੀ ਰੂਹ ਆ ਜਿਹਦਾ ਮਨ ਕਿਤੇ ਹੋਰ ਜਾ ਕੇ ਟਿਕ ਰਿਹਾ ਆ, ਮਨ ਹੋਰ ਤਰਫ ਜਾ ਰਿਹਾ ਆ। ਹੁਣ ਉਹ ਕਿਵੇਂ ਪਤਾ ਚੱਲੇਗਾ? ਕਿਉਂਕਿ ਕਈ ਵਾਰ ਕੀ ਹੁੰਦਾ, ਅਸੀਂ ਸੇਵਾ ਤਾਂ ਕਿਸੇ ਦੀ ਕਰਦੇ ਹਾਂ, ਪਰ ਮਨ ਜਿਹੜਾ ਉਹ ਕਿਤੇ ਹੋਰ ਭੱਜਦਾ ਹੈ। ਸੋ ਇਸ ਤਰ੍ਹਾਂ ਹੁੰਦੀ ਆ, ਕਿਉਂਕਿ ਜਿਹਦੇ ਨਾਲ ਸਾਡਾ ਕੋਈ ਸੰਬੰਧ ਪੁਰਾਣਾ ਹੁੰਦਾ ਆ, ਅਸੀਂ ਉਹਦੀ ਤਰਫ ਆਪਣੇ ਆਪ ਖਿੱਚੇ ਚਲੇ ਜਾਂਦੇ ਹਾਂ, ਕਿਉਂਕਿ ਜਿੱਥੋਂ ਕੋਈ ਟਾਹਣੀ ਟੁੱਟੀ ਆ ਉੱਥੇ ਜਾ ਜੁੜਨੀ ਹੈ ਇੱਕ ਦਿਨ, ਉਹ ਰਸਤਾ ਘੁੰਮ ਘੁਮਾ ਕੇ ਜ਼ਿੰਦਗੀ 'ਚ ਮਿਲਣਾ ਜ਼ਰੂਰ ਹੈ। ਅਤੇ ਹੁਣ ਜ਼ਿਆਦਾ ਝੁਕਾਵ ਕਿਵੇਂ ਪਤਾ ਚੱਲਦਾ ਹੈ? ਹੁਣ ਜਿਵੇਂ ਸਾਡੇ ਪੀਰਾਂ ਫਕੀਰਾਂ ਦੇ, ਸਾਈਂ ਲੋਕਾਂ ਦੇ ਵਸਤਰ ਹੁੰਦੇ ਆ ਅਤੇ ਉਹ ਵਸਤਰਾਂ ਦੇ ਨਾਲ ਪਿਆਰ ਪੈ ਜਾਂਦਾ ਹੈ। ਜੇਕਰ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਵਸਤਰਾਂ ਨਾਲ ਕਿਵੇਂ ਪਿਆਰ ਪੈਂਦਾ ਹੈ, ਇੱਕ ਕਲਰ ਚੁਆਇਸ ਹੁੰਦੀ ਆਪਣੀ ਕਿ ਸਾਨੂੰ ਆਹ ਕਲਰ ਬਹੁਤ ਪਸੰਦ ਆ। ਹੁਣ ਪੀਰਾਂ ਫਕੀਰਾਂ ਦੇ ਹਰੇ ਰੰਗ ਦਾ ਕਲਰ ਚੜ੍ਹਦਾ ਹੈ, ਤਾਂ ਜਿਹਦਾ ਮਨ ਹਰੇ ਰੰਗ 'ਤੇ ਵਾਰ-ਵਾਰ ਡੋਲ ਜਾਂਦਾ ਹੋਵੇ, ਵਾਰ-ਵਾਰ ਉਸੇ ਰੰਗ 'ਤੇ ਮਨ ਡੁੱਲਦਾ ਹੈ ਕਿ ਇਹ ਮਨ ਨੂੰ ਬਹੁਤ ਭਾਉਂਦਾ ਹੈ ਰੰਗ। ਕਿਉਂ? ਇੱਕ ਇਹ ਵੀ ਹੈ, ਇੱਕ ਹੁੰਦਾ ਪਸੰਦ ਆ ਸਾਡੀ, ਇਹ ਰੰਗ, ਇਹ ਕਲਰ ਸਾਡੀ ਪਸੰਦ ਆ, ਸਾਨੂੰ ਇਹ ਪਸੰਦ ਆ, ਅਸੀਂ ਇਸ ਕਰਕੇ ਇਹਨੂੰ ਜ਼ਿਆਦਾ ਚਾਹੁੰਦੇ ਹਾਂ। ਅਤੇ ਇੱਕ ਹੁੰਦਾ ਹੈ ਕਿ ਆਪਣੇ ਮਾਲਕ ਦੇ ਨਾਲ ਪਿਆਰ, ਮਾਲਕ ਦੇ ਨਾਲ ਇੰਨਾ ਗੂੜ੍ਹਾ ਰਿਸ਼ਤਾ ਕਿ ਜੋ ਸਾਡੇ ਮਾਲਕ ਦੀ ਚੀਜ਼ ਆ ਉਹ ਸਾਨੂੰ ਬਹੁਤ ਪਸੰਦ ਆ, ਉਹਦੇ ਵਿੱਚ ਬਹੁਤ ਆਨੰਦ ਆਉਂਦਾ ਹੈ। ਉਹ ਇਸ ਲਈ ਮਨ ਨੂੰ ਭਾਉਂਦੀ ਆ ਕਿ ਇਹ ਮੇਰੇ ਪੀਰ ਦਾ ਰੰਗ ਆ ਅਤੇ ਇਹ ਮੇਰਾ ਖਾਸ ਰੰਗ ਆ, ਕਿਉਂਕਿ ਪੀਰ ਨਾਲ ਪਿਆਰ ਹੀ ਇੰਨਾ ਆ। ਜੇਕਰ ਤਾਂ ਪੀਰਾਂ ਦੇ ਨਾਲ ਤੁਹਾਡਾ ਪਿਆਰ ਮਜ਼ਬੂਤ ਪੱਕਾ ਹੋਵੇਗਾ ਤੇ ਤੁਹਾਡਾ ਮਨ ਵਾਰ-ਵਾਰ ਹਰੇ ਰੰਗ ਦੀ ਤਰਫ ਝੁਕੇਗਾ, ਉਹ ਡੋਲੇਗਾ, ਤੁਹਾਨੂੰ ਹਰਾ ਰੰਗ ਬਹੁਤ ਪਸੰਦ ਆਵੇਗਾ। ਤੁਸੀਂ ਜਿੱਥੇ ਵੀ ਦੇਖੋਗੇ ਆਪਣੇ ਪੀਰ ਦਾ ਨਾਮ ਲੈ ਕੇ ਉਹ ਚੀਜ਼ ਨੂੰ ਹਰੇ ਰੰਗ ਦੀ ਨੂੰ ਰੱਖਣਾ ਪਸੰਦ ਕਰੋਗੇ। ਇਸੇ ਤਰ੍ਹਾਂ ਹੈ ਸੰਤਾਂ ਦੇ ਜੋ ਵਸਤਰ ਚੜ੍ਹਦੇ ਆ, ਜੇਕਰ ਉਹ ਰੰਗ ਮਨ ਨੂੰ ਜ਼ਿਆਦਾ ਪਸੰਦ ਹੈ ਤਾਂ ਤੁਹਾਡਾ ਕੋਈ ਪੁਰਾਣਾ ਹੀ ਰਿਸ਼ਤਾ ਸਾਧੂ ਸੰਤਾਂ ਨਾਲ ਜੁੜਿਆ ਹੋਇਆ ਆ। ਜੇਕਰ ਸਾਈਂ ਲੋਕਾਂ ਦਾ ਜੋ ਵਸਤਰ ਹੈ ਉਸ ਨਾਲ ਤੁਹਾਡਾ ਮਨ ਜ਼ਿਆਦਾ ਜੁੜਦਾ ਹੈ ਤੇ ਤੁਹਾਡਾ ਕੋਈ ਪੁਰਾਣਾ ਸੰਬੰਧ ਸਾਈਂ ਲੋਕਾਂ ਨਾਲ ਹੈ। ਸੋ ਜਿਹੜਾ ਰੰਗ ਦਾ ਵਸਤਰ ਤੁਹਾਡੇ ਪੀਰ ਫਕੀਰ ਦਾ, ਫੱਕਰ ਦਾ, ਗੁਰੂ ਦਾ ਹੋਵੇਗਾ, ਸੋ ਉਹੀ ਰੰਗ ਤੁਹਾਡੇ ਵੀ ਮਨ ਨੂੰ ਚੰਗਾ ਲੱਗੇਗਾ। ਤੁਸੀਂ ਉਹ ਇੱਕ ਇਹ ਨਹੀਂ ਹੁੰਦਾ ਕਿ ਸਾਨੂੰ ਇਹ ਕਲਰ ਪਸੰਦ ਆ, ਉਹ ਕੁਛ ਮਨ ਵਿੱਚ ਹੋਰ ਇਹ ਸੰਕੇਤ ਉੱਠਦੇ ਆ ਕਿ ਇਹ ਮੇਰੇ ਮਾਲਕ ਦਾ ਰੰਗ ਹੈ ਅਤੇ ਇਹ ਮੈਨੂੰ ਪਸੰਦ ਆ। ਜਦੋਂ ਇਹ ਗੱਲ ਮਨ ਵਿੱਚ ਵਾਰ-ਵਾਰ ਆਉਂਦੀ ਆ ਤਾਂ ਸਮਝ ਲਓ ਕਿ ਤੁਹਾਡਾ ਨਾਤਾ ਹੀ ਅਸਲ ਉਸ ਪੀਰ ਫਕੀਰ ਦੇ ਨਾਲ ਜੁੜਿਆ ਹੋਇਆ ਹੈ। ਕੋਈ ਵੀ ਦੇਵੀ ਦੇਵਤਾ ਹੈ, ਜੇਕਰ ਉਹਨਾਂ ਦਾ ਕੋਈ ਵਸਤਰ ਤੁਹਾਨੂੰ ਚੰਗਾ ਲੱਗਦਾ ਹੈ, ਉਹ ਕਲਰ ਚੰਗਾ ਲੱਗਦਾ ਆ, ਤੇ ਇੱਥੋਂ ਇਹ ਸੰਕੇਤ ਮਿਲਦਾ ਆ ਕਿ ਤੁਹਾਡਾ ਜ਼ਰੂਰ ਕੋਈ ਪੁਰਾਣਾ ਸੰਬੰਧ ਦੇਵੀ ਦੇਵਤੇ, ਗੁਰੂਆਂ ਪੀਰਾਂ ਦੇ ਨਾਲ ਹੈ। ਸੋ ਸੰਕੇਤ ਤਾਂ ਪਰਮਾਤਮਾ ਬਹੁਤ ਦਿੰਦਾ ਹੈ ਨਾਲ ਹੋਣ ਦੇ। ਸੋ ਅਸੀਂ ਕਈ ਵਾਰ ਸਮਝ ਲੈਂਦੇ ਤੇ ਕਈ ਵਾਰੀ ਸਮਝ ਨਹੀਂ ਪਾਉਂਦੇ। ਸੋ ਜਿਨ੍ਹਾਂ ਦੇ ਮਨ ਵਿੱਚ ਇਹ ਸਵਾਲ ਵਾਰ-ਵਾਰ ਚੱਲਦੇ ਆ ਕਲਰਾਂ ਨੂੰ ਲੈ ਕੇ, ਤੇ ਅੱਜ ਇਸ ਵੀਡੀਓ ਨੂੰ ਸੁਣ ਕੇ ਉਮੀਦ ਕਰਦੇ ਹਾਂ ਕਿ ਤੁਸੀਂ ਸਮਝ ਗਏ ਹੋਵੋਗੇ। ਸੋ ਜਿਨ੍ਹਾਂ ਨੇ ਇਹ ਵੀਡੀਓ ਪੂਰੀ ਸੁਣੀ ਆ ਜੀ, ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਪਰਮਾਤਮਾ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਸਾਰਿਆਂ ਤੇ, ਤੇ ਚਰਨਾਂ ਦੇ ਨਾਲ ਮਾਲਕ ਦੇ ਲੱਗ ਕੇ ਆਪਣਾ ਜੀਵਨ ਸਫਲ ਜ਼ਰੂਰ ਕਰੋ ਜੀ।